7 News Punjabi channel. ਇਸ ਵੇਲੇ ਅਸੀਂ ਕਾਲੇ ਬੱਕਰੇ ਵਿੱਚ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ Harbhajan Singh ਦੇ ਨਾਲ। ਅਸੀਂ ਦਿਖਾਉਂਦੇ ਹਾਂ ਕਿ ਅੱਜ ਇੱਕ ਸੈਮੀਨਾਰ ਹੋਣ ਜਾ ਰਿਹਾ ਵਾ, ਜਿਹੜਾ ਕਿ ਨਸ਼ਾ ਮੁਕਤ ਕਰਾਓ ਪੰਜਾਬ ਨੂੰ।
ਬਚਾਓ ਪੰਜਾਬ ਬਚਾਓ, ਨਸ਼ਾ ਭਜਾਓ ਪੰਜਾਬ ਬਚਾਓ, ਨਸ਼ਾ ਭਜਾਓ ਪੰਜਾਬ ਬਚਾਓ, ਨਸ਼ਾ ਭਜਾਓ ਪੰਜਾਬ ਬਚਾਓ। ਪੰਜਾਬ ਵਿੱਚ ਨਸ਼ਾ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨਸ਼ੇ ਬੰਦ ਕਰੋ, ਬੰਦ ਕਰੋ।
ਅੱਜ ਨਸ਼ੇ ਵਿਰੁੱਧ ਮੁਹਿੰਮ ਦੇ ਆਗਾਜ਼ ਲਈ ਸਾਡੇ ਪਾਸਟਰ ਸਤਵੀਰ ਜੀ ਦੇ ਪਿੰਡ ਕਾਲਾ ਬੱਕਰਾ ਚਰਚ ਵਿਖੇ ਅੱਜ ਨੌਜਵਾਨਾਂ ਨੂੰ ਇੱਥੇ ਬੁਲਾ ਕੇ ਤੇ ਨਸ਼ੇ ਦੇ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਲੋਕਾਂ ਨੂੰ ਨਸ਼ੇ ਵਿਰੁੱਧ ਜਾਗਰੂਕ ਕੀਤਾ ਗਿਆ। ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਇਹ ਨਸ਼ੇ ਨੂੰ ਛੱਡੋ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਇਸ ਕਦਰ ਨਸ਼ਾ ਵੱਧ ਚੁੱਕਿਆ ਕਿ ਸਾਡੀ ਜਿਹੜੀ ਜਵਾਨੀ ਆ, ਉਹ ਕੰਮਕਾਰ ਤੋਂ ਵਿਹਲੀ ਹੋ ਗਈ ਆ। ਉਹਨਾਂ ਨੂੰ ਕੰਮਕਾਰ ਦੀ ਬਜਾਏ ਉਹ ਬੁਰੇ ਕਰਮਾਂ 'ਚ ਪੈ ਗਏ ਨੇ, ਚੋਰੀ ਚਕਾਰੀ 'ਚ ਪੈ ਗਏ ਨੇ ਉਸ ਨਸ਼ੇ ਨੂੰ ਪੂਰਤੀ ਲਈ। ਇਹਦੇ ਨਾਲ ਜਿਹੜਾ ਸਮਾਜ ਵੀ ਪੂਰਾ ਗੰਦਲਾ ਹੋ ਰਿਹਾ ਤੇ ਜਿਹੜਾ ਪਰਿਵਾਰ ਆ, ਉਹਦੇ ਵਿੱਚ ਵੀ ਵੱਡੀਆਂ ਕਮੀਆਂ ਆਣ ਤੇ ਪੂਰੇ ਪੰਜਾਬ ਦੇ ਵਿੱਚ ਇਹਦਾ ਨਾਲ ਨੁਕਸਾਨ ਹੋ ਰਿਹਾ। ਅੱਜ ਦੀ ਜਿਹੜੀ ਇਹ ਮੁਹਿੰਮ ਆ, ਇਹਦੇ ਲਈ ਮੈਂ ਪਾਸਟਰ ਸਤਵੀਰ ਜੀ ਨੂੰ, ਸਾਡੇ ਸੰਤ ਵਿਜੇ ਜੀ ਨੂੰ ਔਰ ਬਾਕੀ ਜਿੰਨੇ ਵੀ ਸਾਡੇ ਯੂਪੀਏ ਦੇ ਪ੍ਰਧਾਨ ਹਰੀਸਨ ਪੀਟਰ ਜੀ ਔਰ ਬਾਕੀ ਸਾਰੇ ਪਾਸਟਰ ਸਾਹਿਬਾਨ ਜਿੰਨੇ ਵੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਮੁਹਿੰਮ ਨੂੰ ਅੱਗੇ ਰੈਗੂਲਰ ਕਰਨ ਲਈ ਲੋਕਾਂ ਵਿੱਚ ਆਉਣ ਦਾ ਜਿਹੜਾ ਉਪਰਾਲਾ ਕੀਤਾ, ਉਹਦੇ ਲਈ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਵੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਇਸ ਮੁਹਿੰਮ ਨੂੰ ਜਾਰੀ ਰੱਖਣ।
ਸੋ ਮੈਂ ਧੰਨਵਾਦ ਕਰਦਾ ਹਾਂ ਕਿ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਇਹ ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚ ਰਹੀ ਆ। ਸੋ ਜਦੋਂ ਅੱਜ ਦਾ ਅਸੀਂ YouTube ਜਾਂ Facebook ਦੇਖਦੇ ਹਾਂ, ਸੋ ਅੱਜ ਦੀ ਦੁਰਦਸ਼ਾ ਨੂੰ ਜਦੋਂ ਪੰਜਾਬ ਦੀ ਦੇਖਦੇ ਹਾਂ ਤਾਂ ਹਰ ਦਿਨ ਆਏ ਦਿਨ ਜਿਹੜੀਆਂ ਨਸ਼ੇ ਦੇ ਕਾਰਨ ਮੌਤਾਂ ਖਾਸ ਕਰਕੇ ਨੌਜਵਾਨਾਂ ਦੀਆਂ ਹੋ ਰਹੀਆਂ ਆ। ਸੋ ਇਸ ਗੱਲ ਨੂੰ ਦੇਖਦੇ ਹੋਏ ਜਿਹੜੀਆਂ ਮਾਵਾਂ ਆ, ਉਹ ਭੈਣਾਂ ਜਿਨ੍ਹਾਂ ਦੇ ਇੱਕੋ ਇੱਕ ਬੇਟਾ ਸੀਗਾ ਔਰ ਇੰਜੈਕਟ ਕਰਦੇ ਸਮੇਂ ਜਿਹੜੀ ਸਿਰਿੰਜ ਵੀ ਆ ਉਹ ਵੀ ਕੱਢੀ ਨਹੀਂ ਗਈ ਔਰ ਉਸ ਸਮੇਂ ਡੈਥ ਹੋ ਗਈ, ਘਰਾਂ ਦੇ ਘਰ ਰੁਲ ਗਏ। ਔਰ ਅੱਜ ਜੇ ਅਸੀਂ ਪੰਜਾਬ ਨੂੰ ਦੇਖੀਏ ਤੇ ਪੰਜਾਬ ਕਿਤੇ ਨਾ ਕਿਤੇ ਇੱਕ ਅਜਿਹੇ ਸਮੇਂ ਵੱਲ ਜਾ ਰਿਹਾ ਆ, ਜੇ ਇਹ ਨਸ਼ੇ ਅੱਜ ਬੰਦ ਨਾ ਹੋਏ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਉਹ ਵਧੀਆ ਨਹੀਂ ਹੋਊਗਾ। ਇਸ ਕਰਕੇ ਅਸੀਂ ਉਪਰਾਲਾ ਕੀਤਾ ਕਿ ਅਸੀਂ ਨੌਜਵਾਨਾਂ ਨੂੰ ਜਾਗਰਤ ਕਰੀਏ, ਉਹ ਨਸ਼ੇ ਨੂੰ ਛੱਡਣ, ਆਪਣਾ ਉਜਵਲ ਭਵਿੱਖ ਬਣਾਉਣ ਔਰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣ।
ਤੁਹਾਨੂੰ ਲੱਗਦਾ ਨਹੀਂਗਾ ਕਿ ਸਰਕਾਰਾਂ ਵੀ ਇਸ ਗੱਲ ਨੂੰ ਇਗਨੋਰ ਕਰ ਰਹੀਆਂ?
ਸੋ ਦੇਖੋ, ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰਾਂ, ਸੋ ਸਰਕਾਰਾਂ ਨੂੰ ਸਾਡਾ ਸਾਥ ਦੇਣ ਦੀ ਜ਼ਰੂਰਤ ਹੈਗੀ ਆ। ਸੋ ਲੱਗੇ ਹੋਏ ਆ, ਬਹੁਤ ਸਾਰੇ ਅਧਿਕਾਰੀਆਂ ਨੂੰ ਅਸੀਂ ਦੇਖਦੇ ਹਾਂ, ਉਹ ਲੱਗੇ ਹੋਏ ਆ। ਸੋ ਸਾਡੀ ਕੋਸ਼ਿਸ਼ ਆ ਕਿ ਅਸੀਂ ਵੀ ਉਹਨਾਂ ਦਾ ਸਾਥ ਦਈਏ। ਜਦੋਂ ਆਵਾਮ, ਜਦੋਂ ਲੋਕ ਸਰਕਾਰਾਂ ਦਾ ਸਾਥ ਦੇਣਗੇ, ਪ੍ਰਸ਼ਾਸਨ ਦਾ ਸਾਥ ਦੇਣਗੇ, ਸੋ ਮੇਰਾ ਭਰੋਸਾ ਆ ਕਿ ਜਿਹੜਾ ਕੰਮ ਬਹੁਤ ਸਮੇਂ ਤੱਕ ਹੋ ਸਕਦਾ, ਉਹਨੂੰ ਜਲਦੀ ਜਿਹੜਾ ਕਰਨ ਦੇ ਵਿੱਚ ਜਦੋਂ ਅਸੀਂ ਸਾਥ ਦੇਵਾਂਗੇ, ਉਹ ਜਲਦੀ ਹੋਊਗਾ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਯੂਨਾਈਟਿਡ ਪਾਸਟਰਸ ਦੇ ਵੱਲੋਂ ਸਭ ਨੂੰ ਜੈ ਮਸੀਹ ਕਹਿਣਾ ਔਰ ਖਾਸ ਕਰ ਸਾਡੇ ਪਾਸਟਰ ਸਤਵੀਰ ਜੀ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ।
ਜਿਨ੍ਹਾਂ ਨੇ ਇੱਕ ਬਹੁਤ ਵਧੀਆ ਤੇ ਜਿਹੜਾ ਇੱਕ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਖਾਸ ਕਰ ਨਸ਼ਾ ਮੁਕਤ ਪੰਜਾਬ। ਔਰ ਕਿਤੇ ਨਾ ਕਿਤੇ ਅੱਜ ਹਰੇਕ ਜਿਹੜਾ ਜਵਾਨ ਹੈ, ਉਹ ਚਾਹੁੰਦਾ ਹੈ ਕਿ ਅਸੀਂ ਨਸ਼ਿਆਂ ਤੋਂ ਆਜ਼ਾਦ ਹੋਏ। ਤੁਸੀਂ ਵੇਖ ਸਕਦੇ ਹੋ ਸਾਡੇ ਕਿਉਂਕਿ ਬਹੁਤ ਸਾਰੇ ਜਵਾਨ ਨੇ ਜਿਹੜੇ ਨਸ਼ਾ ਛੱਡ ਕੇ ਬੈਠੇ ਨੇ। ਤੇ ਕਈ ਵਾਰ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਸਰਕਾਰ ਆਪਣਾ ਪੂਰਾ ਜ਼ੋਰ ਲਾ ਰਹੀ ਹੈ, ਸਰਕਾਰ ਤੋਂ ਜੋ ਹੋ ਸਕੇ ਅਸੀਂ ਉਹ ਪੂਰੀ ਮੁਹਿੰਮ ਕਰਦੀ ਹੈ ਔਰ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਲੇਕਿਨ ਨਾਲ ਹੀ ਨਾਲ ਮੈਂ ਆਪਣੇ ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਇੱਕ ਇੱਕ ਜਵਾਨ ਨੂੰ ਕਹਿਣਾ ਚਾਹਾਂਗਾ ਕਿ ਤੁਹਾਡਾ ਵੀ 100% ਜਿਹੜਾ ਨਸ਼ਾ ਮੁਕਤ ਪੰਜਾਬ ਦੇ ਵਿੱਚ ਸਹਿਯੋਗ ਹੋਣਾ ਚਾਹੀਦਾ। ਜਿਸ ਤਰ੍ਹਾਂ ਅੱਜ ਅਸੀਂ ਵਿਕਟੋਰੀਅਸ ਗੌਡ ਆਫ ਚਰਚ ਕਾਲਾ ਬੱਕਰਾ ਦੇ ਵਿੱਚ ਅੱਜ ਅਸੀਂ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਹੈ ਔਰ ਅਸੀਂ ਆਸ਼ਵਾਸਨ ਦੇਨੇ ਹਾਂ ਔਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਹ ਜਿਹੜੀ ਮੁਹਿੰਮ ਜਿਹੜੀ ਆਪਾਂ ਸ਼ੁਰੂ ਕੀਤੀ ਹੈ, ਇਹਨੂੰ ਆਪਾਂ ਜਾਰੀ ਰੱਖਾਂਗੇ ਔਰ ਆਉਣ ਵਾਲਾ ਸਮਾਂ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਹੈ, ਉਹ ਬਹੁਤ ਸੁਨਹਿਰਾ ਤੇ ਨਸ਼ਾ ਮੁਕਤ ਪੰਜਾਬ ਹੋਵੇਗਾ। ਸੋ ਸਭ ਨੂੰ ਜੈ ਮਸੀਹ ਕੀ, ਗੌਡ ਬਲੈਸ।
ਅੱਜ ਪ੍ਰਭੂ ਦੇ ਦਾਸ ਪਾਸਟਰ ਸਤਵੀਰ ਜੀ ਹੁਣਾਂ ਦੇ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਸ ਉਪਰਾਲੇ ਦੇ ਵਿੱਚ ਅੱਜ ਅਸੀਂ ਸ਼ਾਮਲ ਹੋਏ ਹਾਂ ਕਿ ਨਸ਼ਿਆਂ ਦੇ ਖਿਲਾਫ ਇੱਕ ਜਾਗਰਤੀ ਮੁਹਿੰਮ ਛੇੜੀ ਜਾਵੇ। ਸੋ ਅੱਜ ਨਸ਼ਿਆਂ ਦੇ ਖਿਲਾਫ ਇੱਕ ਜਾਗਰਤੀ ਮੁਹਿੰਮ ਕਰਦੇ ਹੋਏ ਇੱਕ ਸੈਮੀਨਾਰ ਕੀਤਾ ਗਿਆ ਹੈ, ਇੱਕ ਮਾਰਚ ਕੱਢਿਆ ਗਿਆ ਹੈ ਕਾਲਾ ਬੱਕਰਾ ਦੇ ਵਿੱਚ। ਸੋ ਇਹਦੇ ਵਿੱਚ ਇਹ ਸੰਦੇਸ਼ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਇਹਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਇਹਨੂੰ ਕਹਿੰਦੇ ਆ, ਪਰ ਅੱਜ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹ ਜਿਹੜਾ ਦਰਿਆ ਹੈ, ਉਹਦੇ ਵਿੱਚ ਨੌਜਵਾਨੀ ਡੁੱਬ ਡੁੱਬ ਕੇ ਮਰ ਰਹੀ ਹੈ। ਇਹ ਬੜਾ ਦੁੱਖ ਹੈ, ਹਰ ਪਰਿਵਾਰ ਇਹਦੇ ਨਾਲ ਜੂਝ ਰਿਹਾ ਹੈ। ਸੋ ਅੱਜ ਇਹ ਉਪਰਾਲਾ ਹੈ, ਉਹ ਪਰਮੇਸ਼ਰ ਅੱਗੇ ਪ੍ਰਾਰਥਨਾਵਾਂ ਹਨ। ਆਓ ਆਪਾਂ ਰਲ ਮਿਲ ਕੇ ਇਹਦੇ ਵਿੱਚ ਸਾਥ ਦਈਏ ਤਾਂ ਕਿ ਜਿਹੜਾ ਸਾਡਾ ਪੰਜਾਬ ਆ, ਇਹਦੀ ਜਿਹੜੀ ਪਹਿਚਾਣ ਆ, ਉਹ ਨਸ਼ਿਆਂ ਦੇ ਤੌਰ ਤੇ ਨਹੀਂ ਬਲਕਿ ਤਰੱਕੀਆਂ ਦੇ ਤੌਰ ਤੇ ਹੋਵੇ। ਪ੍ਰਭੂ ਬਰਕਤ ਦੇ।
ਤੁਸੀਂ ਦੇਖ ਰਹੇ ਸੀ ਕਿ ਸੰਤ ਵਿਜੇ ਜੀ ਨੇ ਕਿਸ ਤਰੀਕੇ ਦੇ ਨਾਲ ਦੱਸਿਆ ਕਿ ਬਹੁਤ ਦੁੱਖ ਪ੍ਰਗਟ ਕੀਤਾ ਕਿ ਜਿਵੇਂ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਨਾਲ ਬਹੁਤ ਡੁੱਬਦੀ ਜਾ ਰਹੀ ਆ। ਉਹਨਾਂ ਨੇ ਵਿਅਕਤੀਗਤ ਤੌਰ ਤੇ ਸੁਨੇਹਾ ਦਿੱਤਾ ਵਾ ਕਿ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਔਰ ਨਸ਼ਿਆਂ ਦੇ ਕਲੰਕ ਨੂੰ ਤੋੜਨਾ ਚਾਹੀਦਾ। ਔਰ ਤੁਸੀਂ ਦੇਖ ਰਹੇ ਹੋ 7 ਨਿਊਜ਼ ਪੰਜਾਬੀ ਚੈਨਲ ਨਾਲ ਜੁੜੇ ਹੋ। ਸਾਰੇ ਦਰਸ਼ਕਾਂ ਦਾ ਧੰਨਵਾਦ।